ਮੈਂ ਬੰਦ ਚੱਲਣ ਦੇ। ਹਾਂਜੀ ਭਾਜੀ।
ਹਾਂਜੀ ਹਾਂਜੀ।
ਅੱਛਾ ਭਾਈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਉਹ ਅੱਜ ਜਿਹੜਾ ਧਰਨਾ ਸੀਗਾ ਸਾਡਾ, ਜਿਹੜਾ ਗੜੀ ਮਾਨਸੋ ਵਾਲਾ ਜਿਹੜਾ ਇੱਕ ਮਸਲਾ ਹੋਇਆ ਸੀਗਾ, ਉਹਦੇ ਸੰਬੰਧ ਵਿੱਚ ਸੀਗਾ। ਸੋ ਮੱਲੀ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਸਾਨੂੰ 2 ਦਿਨ ਕਿਹਾ ਆ, ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਆ, ਪਰ ਅਸੀਂ ਜਿਹੜਾ ਸਮਾਂ ਸੀਗਾ ਉਹ ਸੋਮਵਾਰ ਤੱਕ ਦਾ ਉਹਨਾਂ ਨੂੰ ਕਹਿ ਦਿੱਤਾ ਵੀ ਸਾਨੂੰ ਸੋਮਵਾਰ ਤੱਕ ਕਰ ਦਿਓ। ਸੋ ਹੁਣ ਮੱਲੀ ਸਾਹਿਬ, ਤੁਸੀਂ ਦੋ ਦੱਸੋ ਵੀ ਕੰਮ ਤੁਹਾਡੇ ਹੈਗਾ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ ਜੀ, ਇਹ ਦਰਖਾਸਤ ਜਿਹੜੀ ਗੜੀ ਮਾਨਸੋਵਾਲ ਤੋਂ ਆਈ ਸੀ, ਸਾਨੂੰ ਕੱਲ੍ਹ ਪਤਾ ਲੱਗਾ ਸੀਗਾ। ਸਾਡੇ ਤਾਰਾਚੰਦ ਪ੍ਰਧਾਨ ਜੀ ਸੀਗੇ, ਨਾਲ ਸੁਖਦੇਵ ਭਾਜੀ ਸੀਗੇ, ਇਹਨਾਂ ਸਾਨੂੰ ਦੱਸਿਆ ਸੀਗਾ। ਅਸੀਂ ਉਸ 'ਤੇ ਤੁਰੰਤ ਕਾਰਵਾਈ ਕਰਦੇ ਹੋਏ ਆਪਾਂ ਜਿਹੜਾ ਸੀਗਾ ਸਾਡਾ ਸਾਈਬਰ ਸੈੱਲ ਪੁਲਿਸ ਸਟੇਸ਼ਨ ਸੀਗਾ, ਉੱਥੇ ਅਸੀਂ ਗੱਲਬਾਤ ਕੀਤੀ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਪੂਰਾ ਬਾਇਓਡਾਟਾ ਕੱਢ ਕੇ ਦਿਓ ਵੀ ਇਹ ਕਿਹੜਾ ਜਿਹੜਾ ਹੈਰੀ ਚੀਮਾ, ਉਹ ਕੌਣ ਬੰਦਾ ਵਾ, ਕਿੱਥੋਂ ਦਾ ਰਹਿਣ ਵਾਲਾ, ਵੀ ਤਾਂ ਜੋ ਇਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰ ਸਕੀਏ। ਅਸੀਂ ਤੁਹਾਡੇ ਪੂਰੇ ਇਹਨਾਂ ਸਮਾਜ ਤੋਂ ਅਸੀਂ ਟਾਈਮ ਲਿਆ 2-3 ਦਿਨ ਦਾ ਕਿ 2-3 ਦਿਨ ਦੇ ਵਿੱਚ ਸਾਰਾ ਮਸਲਾ ਸਾਡਾ ਹੱਲ ਹੋ ਜਾਊਗਾ ਤੇ ਜਿਹੜਾ ਸ਼ਰਾਰਤੀ ਅਨਸਰ ਹੈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਧੰਨਵਾਦ।
ਸੋ ਦਿਲ ਦੀਆਂ ਗਹਿਰਾਈਆਂ ਸਾਰੇ ਵੀਰਾਂ ਦਾ ਧੰਨਵਾਦ ਬੇਗਮਪੁਰਾ ਟਾਈਗਰ ਫੋਰਸ ਵੱਲੋਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।